Punjab ਦੀ ਆਮ ਆਦਮੀ ਪਾਰਟੀ ਦੇ ਵਿੱਚ Dr. Balbir Singh ਦਾ ਨਾਮ ਬੜੀ ਚਰਚਾ 'ਚ ਰਿਹਾ। Dr. Balbir Singh ਸਾਡੇ ਨਾਲ ਨੇ। ਤੁਹਾਨੂੰ ਟੀਚਰਾਂ ਕਰਦੇ ਸੀ ਜੋ ਬਲਬੀਰੋ ਭਾਬੀ ਕਹਿ ਕੇ, ਉਹ ਰਾਮਗੜ੍ਹ 'ਚੋਂ ਹਾਰ ਗਏ ਆ, ਤੁਹਾਡਾ ਰਿਐਕਸ਼ਨ ਕੀ ਹੈ?
ਚਲੋ ਦੇਖੋ, ਮੈਨੂੰ ਟੀਚਰਾਂ ਜੋ ਮਰਜ਼ੀ ਕਰੀ ਜਾਣ, ਜਿਹੜਾ ਬੰਦਾ ਪਾਰਟੀ ਦੀ ਇੱਜ਼ਤ ਕਰਦਾ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਪਾਰਟੀ ਦੀ ਇੱਜ਼ਤ ਕਰੋ। ਕੁਛ ਜਿਹੜੇ ਕਾਇਦੇ ਕਾਨੂੰਨ ਹੁੰਦੇ ਆ ਸਮਾਜ ਦੇ ਵਿੱਚ, ਜਿਵੇਂ ਤੁਸੀਂ ਕਿਹਾ ਵੀ ਜਿਵੇਂ ਮਜ਼ਾਕ ਕਰਨਾ ਜਾਂ ਇਸ ਤਰ੍ਹਾਂ ਦੀ ਲੈਂਗੁਏਜ ਯੂਜ਼ ਕਰਨਾ, ਇਹ ਜਿਹੜਾ ਬੰਦਾ ਪਾਰਟੀ ਦਾ ਪ੍ਰਧਾਨ ਕਹਿੰਦਾ ਵੀ ਆਪਣੇ ਆਪ ਨੂੰ ਉਹਨੂੰ ਸ਼ੋਭਾ ਨਹੀਂ ਦਿੰਦਾ। ਸੋ ਮੇਰਾ ਰਿਐਕਸ਼ਨ ਕੋਈ ਗੱਲ ਨਹੀਂ, ਰੱਬ ਉਹਨਾਂ ਦਾ ਵੀ ਭਲਾ ਕਰੇ, ਮਤਲਬ ਉਹਨਾਂ ਦਾ ਵੀ ਭਲਾ ਕਰੇ।
ਤੁਹਾਡੀ ਬਣੀ ਕਿਉਂ ਨਹੀਂ ਆਪਸ 'ਚ? ਸ਼ੁਰੂ ਤੋਂ ਹੀ ਇੰਟਰਨਲ ਮੀਟਿੰਗਾਂ ਵੀ ਹੁੰਦੀਆਂ ਸੀ, ਕਹਿੰਦੇ ਸੀ Dr. Balbir Singh ਜਦੋਂ ਗੱਲਾਂ ਕਰਦੇ ਸੀ ਖਹਿਰਾ ਸਾਹਿਬ ਬਹੁਤ ਸੁਣਦੇ ਨਹੀਂ ਸੀ ਧਿਆਨ ਨਾਲ ਉਹਨਾਂ ਨੂੰ।
ਕੋਈ ਗੱਲ ਨਹੀਂ, ਵਿਚਾਰਧਾਰਕ ਡਿਫਰੈਂਸਸ ਹੋਣਾ ਇੱਕ ਗੱਲ ਹੈ, ਜਿਹੜੀ ਆਪਣੀ ਜਿਹੜੀ ਆਪਣੀ ਡਿਫਰੈਂਸ ਆਫ ਓਪੀਨੀਅਨ ਹੋਣਾ ਆਮ ਗੱਲ ਹੈ, ਡੈਮੋਕ੍ਰੇਸੀ ਵਿੱਚ ਹੁੰਦੀ ਹੈ, ਬਟ ਇਹੋ ਜਿਹੀ ਲੈਂਗੁਏਜ ਨਹੀਂ ਯੂਜ਼ ਕਰਨੀ ਚਾਹੀਦੀ। ਆਪਾਂ ਨੂੰ ਪਾਰਟੀ ਦੇ ਅਸੂਲਾਂ ਦਾ ਸਨਮਾਨ ਕਰਨਾ ਚਾਹੀਦਾ, ਜਿਹੜੀ ਗੱਲ ਕਰਨੀ ਹੈ ਪਾਰਟੀ ਫੋਰਮ ਤੇ ਕਰਨੀ ਚਾਹੀਦੀ ਹੈ।
ਤੁਹਾਡੀ ਪਾਰਟੀ ਵਾਲੇ ਕਹਿੰਦੇ ਕਿ ਪਾਰਟੀ 'ਚ ਖਹਿਰਾ ਹਾਰ ਗਏ, ਡਾਕਟਰ ਬਲਬੀਰ ਜਿੱਤ ਗਏ।
ਚਲੋ ਕੋਈ ਗੱਲ ਨਹੀਂ, ਇਹ ਤਾਂ ਤੁਹਾਡਾ ਬੜੱਪਣ ਹੈ। ਜੇ ਜੇ ਲੋਕ ਇਹ ਕਹਿੰਦੇ ਆ, ਗੱਲ ਮੇਰੇ ਜਿੱਤਣ ਦੀ ਹੈ, ਮੇਰੇ ਹਾਰਨ ਦੀ ਨਹੀਂ ਹੈ। ਗੱਲ ਇਹ ਵੀ Punjab ਜਿੱਤੇਗਾ ਕਿ ਨਹੀਂ ਜਿੱਤੇਗਾ। ਜੇ Punjab ਜਿੱਤੇਗਾ ਸਾਰੇ ਜਿੱਤ ਗਏ, ਜੇ ਕਿਸਾਨ ਜਿੱਤ ਗਿਆ, ਨੌਜਵਾਨ ਜਿੱਤ ਗਿਆ, ਸਾਰੇ ਜਿੱਤ ਗਏ ਅਸੀਂ।
ਖੁਸ਼ ਹੋ ਤੁਸੀਂ, ਸੰਤੁਸ਼ਟ ਹੈਗੇ ਹੋ? ਖਹਿਰਾ ਸਾਹਿਬ ਬਾਹਰ ਹੋ ਗਏ ਹੁਣ,
ਮੈਂ ਹਮੇਸ਼ਾ ਖੁਸ਼ ਰਹਿਣਾ, ਚੜ੍ਹਦੀ ਕਲਾ 'ਚ ਰਹਿਣਾ ਜੀ।
ਕੀ ਫਿਊਚਰ ਦਿਸਦਾ ਪਾਰਟੀ ਦਾ? ਲੋਕ ਕਹਿ ਰਹੇ ਆ, ਖਹਿਰਾ ਸਾਹਿਬ ਵੀ ਕਹਿ ਰਹੇ ਆ, ਕੱਲ ਮੈਂ ਇੰਟਰਵਿਊ ਕੀਤੀ ਸੀ, ਕਹਿੰਦੇ ਆਮ ਆਦਮੀ ਪਾਰਟੀ ਹੁਣ Punjab 'ਚ ਖਤਮ ਹੈ।
ਸਾਡੇ ਵਿਰੋਧੀ ਸ਼ੁਰੂ ਤੋਂ ਕਹਿੰਦੇ ਆ ਖਤਮ ਹੈ, ਪਰ ਜੇ Punjab ਦਾ ਭਵਿੱਖ ਹੈ ਤਾਂ ਉਹ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ।
ਉਹ ਕਿਵੇਂ ਹੈ, ਦੱਸ ਦਿਓ।
ਉਹ ਇਸ ਕਰਕੇ ਕਿ ਲੋਕਾਂ ਨੇ Punjab ਦੀ ਇੱਕ ਉਮੀਦ ਦੀ ਪਾਰਟੀ, ਇੱਕ ਲੋਕਾਂ ਦੀ ਆਸ ਦੀ ਪਾਰਟੀ, ਉਹਨਾਂ ਨੇ ਇੱਕ ਬਦਲਾਅ ਦੀ ਪਾਰਟੀ, ਉਹਨੂੰ ਇੱਕ ਇੱਕ ਜਿਹੜਾ ਤੀਜਾ ਅਲਟਰਨੇਟ Punjab ਦੇ ਲੋਕਾਂ ਨੇ ਬਣਾਇਆ, ਉਹਨਾਂ ਨੂੰ ਵਿਰੋਧੀ ਧਿਰ ਬਣਾਇਆ, ਮੁੱਖ ਵਿਰੋਧੀ ਧਿਰ ਬਣਾਇਆ। Punjab ਦੇ ਲੋਕ ਅੱਜ ਵੀ ਆਮ ਆਦਮੀ ਪਾਰਟੀ ਤੋਂ, Arvind Kejriwal ਤੋਂ ਉਮੀਦ ਰੱਖਦੇ ਆ।
ਤੁਹਾਨੂੰ ਨਹੀਂ ਲੱਗਦਾ ਲੋਕ ਪੁੱਛਣਗੇ ਜਿਹੜੇ ਲੋਕ ਪਾਰਟੀ ਨਹੀਂ ਬਚਾ ਸਕੇ, ਪਾਰਟੀ ਟੁੱਟ ਗਈ, ਉਹ Punjab ਕੀ ਬਚਾਉਣਗੇ?
ਪਾਰਟੀ ਟੁੱਟੀ ਨਹੀਂ ਹੈ, ਪਾਰਟੀ ਟੁੱਟੀ ਨਹੀਂ ਹੈ। ਜਿਹੜੇ ਬੰਦੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਰਕਾਰ ਬਣਦੀ ਦੇਖ ਕੇ ਆਏ ਸੀ, ਜਦੋਂ ਸਰਕਾਰ ਨਹੀਂ ਬਣੀ ਉਹ ਵਾਪਸ ਚਲੇ ਗਏ। ਪਾਰਟੀ ਨਹੀਂ ਟੁੱਟੀ ਹੈ। ਪਾਰਟੀ ਦੇ ਨਾਲ ਜਿਹੜੇ ਸਾਡੇ ਪੁਰਾਣੇ ਕਮਿਟਡ ਡਿਵੋਟਡ ਵਲੰਟੀਅਰ ਸੀਗੇ, ਉਹ ਅੱਜ ਵੀ ਪਾਰਟੀ ਦੇ ਨਾਲ ਖੜੇ ਆ।
ਤੁਹਾਨੂੰ ਗੁੱਸਾ ਆਉਂਦਾ?
ਹਾਂਜੀ, ਗੁੱਸਾ ਨਹੀਂ ਆਉਂਦਾ ਮੈਨੂੰ, ਗੁੱਸਾ ਆਉਂਦਾ ਹੀ ਨਹੀਂ।
ਗੁੱਸਾ ਆਉਂਦਾ ਤੁਹਾਨੂੰ? ਖਹਿਰਾ ਸਾਹਿਬ ਜਦੋਂ ਬਲਬੀਰੋ ਭਾਬੀ ਕਹਿੰਦੇ ਸੀ ਉਦੋਂ ਗੁੱਸਾ ਨਹੀਂ ਆਉਂਦਾ ਸੀ?
ਮੈਨੂੰ ਤਰਸ ਆਉਂਦਾ ਉਹਨਾਂ ਤੇ, ਮੈਨੂੰ ਤਰਸ ਆਉਂਦਾ ਉਹਨਾਂ ਦੀ ਸੋਚ ਤੇ, ਮੈਨੂੰ ਤਰਸ ਆਉਂਦਾ। ਮੈਂ ਪ੍ਰੇ ਕਰਦਾ ਕਿ ਵਾਹਿਗੁਰੂ ਉਹਨਾਂ ਨੂੰ ਸੁਮੱਤ ਬਖਸ਼ੇ, ਮੈਨੂੰ ਗੁੱਸਾ ਨਹੀਂ ਆਉਂਦਾ।
ਬਹੁਤ ਧੰਨਵਾਦ ਗੱਲਬਾਤ ਕਰਨ ਵਾਸਤੇ। Dr. Balbir Singh ਕਹਿ ਰਹੇ ਆ ਕਿ ਜਦੋਂ ਖਹਿਰਾ ਸਾਹਿਬ ਉਹਨਾਂ ਨੂੰ ਬਲਬੀਰੋ ਭਾਬੀ ਕਹਿ ਕੇ ਬੁਲਾਉਂਦੇ ਸੀ ਤਾਂ ਉਹਨਾਂ ਨੂੰ ਗੁੱਸਾ ਨਹੀਂ ਆਉਂਦਾ, ਉਹਨਾਂ ਨੂੰ ਤਰਸ ਆਉਂਦਾ ਖਹਿਰਾ ਸਾਹਿਬ ਤੇ। ਕੈਮਰਾ ਪਰਸਨ ਜਗਰੂਪ ਦੇ ਨਾਲ ਸਿਮਰਨਜੋਤ ਸਿੰਘ, Daily Post, Barnala.